ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਮਜੀਠਾ ਰੋਡ ਤੇ ਆਰਿਆਂ ਕੋਲ ਡੇਅਰੀਆਂ ਜਿਹੜੀਆਂ, ਡੇਅਰੀ ਦੇ ਵਿੱਚ ਪਹੁੰਚ ਚੁੱਕੇ ਹਾਂ। ਭਾਜੀ ਹੋਣਾਂ ਦਾ ਵਪਾਰ ਦਾ ਕੰਮ ਆ, ਨਾਲ ਦੀ ਨਾਲ ਡੇਅਰੀ ਦਾ ਕੰਮ ਆ ਜੀ। ਤੇ ਟੋਟਲ 5-7 ਮੱਝਾਂ ਸੇਲ ਕਰਨੀਆਂ ਚੰਗੀ ਕੁਆਲਿਟੀ ਦੀਆਂ, ਕੁਝ ਵਿੱਚੋਂ ਤਾਜ਼ੀਆਂ ਸੂਈਆਂ ਤੇ ਇੱਕ ਦੋ ਤੋਕੜਾਂ ਗੱਭਣਾਂ ਵੀ ਹੈਗੀਆਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ, ਥੋੜਾ ਖੁੱਲ੍ਹ ਕੇ ਬੋਲੋ, ਕੋਈ ਗੱਲ ਨਹੀਂ।
ਹਾਂਜੀ।
ਤੇ ਐਡਰੈਸ ਵੀਰ ਜੀ ਦੱਸ ਦਿਓ ਆਪਣਾ।
ਆਪਣਾ ਐਡਰੈਸ ਇਹ ਮਜੀਠਾ ਰੋਡ ਤੇ ਜੇ, ਨੌਸ਼ਹਿਰੇ ਲਾਗੇ।
ਅੱਛਾ ਜੀ।
ਆਰਿਆਂ ਦੇ ਡੇਅਰੀਆਂ ਜੀ ਸਾਡੀਆਂ, ਵੀਰ ਗਾਰਡਨ ਦੇ ਨਾਲ।
ਠੀਕ ਆ।
ਹਾਂਜੀ।
ਨਾਮ ਕੀ ਹੈ ਜੀ?
ਨਾਮ ਮੇਰਾ ਵਿਸ਼ਾਲ ਜੀ।
ਫੋਨ ਨੰਬਰ ਦੱਸ ਦਿਓ ਜੀ।
97791 75379।
ਠੀਕ ਆ, ਹੋਰ ਵੀ ਹੈਗਾ ਨੰਬਰ ਕੋਈ?
ਹਾਂਜੀ, ਇੱਕ ਹੋਰ ਜੀ।
ਉਹ ਵੀ ਦੱਸ ਦਿਓ ਜੀ।
98721 50749।
ਠੀਕ ਆ, ਵਪਾਰ ਦਾ ਨਾਲ ਨਾਲ ਡੇਅਰੀ ਦਾ ਕੰਮ ਹੈ।
ਹਾਂਜੀ ਹਾਂਜੀ ਹਾਂਜੀ, ਨਾਲੇ ਡੇਅਰੀ ਦਾ ਤੇ ਨਾਲੇ ਵਪਾਰ ਦਾ ਜੀ।
ਕਿੰਨੇ ਪਸ਼ੂ ਸੇਲ ਕਰਨੇ ਜੀ?
ਛੇ ਕਰਨੇ ਜੀ, ਛੇ।
ਠੀਕ ਆ, ਤੇ ਸੂਈਆਂ ਕਿੰਨੀਆਂ ਵਿੱਚੋਂ?
ਸੂਈਆਂ ਸਾਰੀਆਂ ਛੇ ਦੀਆਂ ਛੇ ਨੇ, ਚਾਰ ਵਿੱਚੋਂ ਸੂਈਆਂ ਤਾਜ਼ੀਆਂ ਜਿਹੜੀਆਂ ਤੇ ਦੋ ਪਾਉਣੀਆਂ ਜੇ ਗੱਭਣ ਝੋਟੀਆਂ ਤੋਕੜਾਂ।
ਅੱਛਾ, ਤੋਕੜਾਂ ਗੱਭਣਾਂ ਜੀ।
ਤੋਕੜਾਂ ਗੱਭਣ ਚੰਗੀ ਝੋਟੀਆਂ।
ਤੇ ਤਾਜੀ ਸੂਈ ਤੋਂ ਕਰਦੇ ਆ ਸ਼ੁਰੂਆਤ।
ਹਾਂਜੀ।
ਆ ਜਾਓ ਭਾਜੀ, ਕੱਢ ਲਿਓ ਬਾਹਰ,
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਇੱਧਰ ਨੂੰ ਲੈ ਜਾਓ, ਕੋਈ ਨਹੀਂ, ਇਹਨੂੰ ਤੋੜ ਦੋ ਭਾਵੇਂ। ਆਹ ਵੇਖੋ ਜੀ, ਕੱਦ ਕਾਠ ਪੂਰਾ ਵੱਡਾ। ਕਿੰਨਵਾਂ ਸੂਆ ਹੋਊਗਾ ਭਾਜੀ ਇਹਦਾ?
ਇਹਦਾ ਤੀਜਾ ਹੋਊਗਾ ਜੀ।
ਤੀਜਾ ਸੂਆ ਹੋਊਗਾ। ਲੇਵਾ ਚੈੱਕ ਕਰੋ, ਬਹੁਤ ਹੀ ਸੋਹਣਾ ਵਾ ਜੀ, ਚੰਗੀ ਕੁਆਲਿਟੀ ਵਾਲਾ ਵਾ। ਕਰੋ ਚੈੱਕ। ਭਾਜੀ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਬੋਲਾ ਜੇ ਭਾਈ, 10 ਕਿਲੋ ਬੋਲਾ ਪੱਕਾ।
10 ਕਿਲੋ ਬੋਲਾ। ਵੇਖੋ ਲੇਵਾ ਕਿੱਡਾ ਸੋਹਣਾ,
16-17 ਕਿਲੋ ਦੀ ਗਰੰਟੀ ਦਿੱਤੀ ਘਰ ਦੀ।
16-17 ਕਿਲੋ ਦੀ ਗਰੰਟੀ। ਬੱਚਾ ਕੀ ਹੈ ਜੀ ਮਗਰ ਇਹਦੇ?
ਬੱਚਾ ਕੱਟੀ।
ਕੱਟੀ ਮਗਰ ਆ, ਭਲਵਾਨਾਂ ਵਾਂਗੂ ਤੋਰਾ ਇਹਦਾ। ਥਣਾਂ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ ਜੀ?
ਨਹੀਂ ਜੀ ਨਹੀਂ, ਕੋਈ ਘਾਟ ਬਾਤ ਨਹੀਂ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਜੀ।
ਠੀਕ ਆ,
ਹਾਂਜੀ।
ਕਰੋ ਚੈੱਕ। ਬਾਕੀ ਥਣ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਹੈ। ਕੱਟੀ ਕਿਹੜੀ ਹੈ ਜੀ ਇਹਦੀ?
ਇਹਦੀ ਆ ਬੈਠੀ ਜੀ।
ਆਹ ਕੱਟੀ ਹੈ ਇਹਦੀ, ਹਨਾ?
ਆ ਨਾੜੂ।
ਹੈ ਵੀ ਜੈਡ ਬਲੈਕ ਜਾਪਦੀ ਸਾਰੀ।
ਹਾਂਜੀ, ਨਾੜੂ ਤੇ ਜੇ ਕੱਟੀ ਹਲੇ।
ਕੱਟੀ ਵੀ ਨਾੜੂ ਤੇ ਆ, ਪੂਛ ਤੇ ਹੈਗਾ ਵਾਲ ਕੋਈ ਚਿੱਟਾ ਦੇ?
ਨਹੀਂ ਜੀ ਨਹੀਂ, ਕੋਈ ਵਾਲ ਨਹੀਂ।
ਇਹਦੇ ਹੈਗਾ ਵਾ, ਮੱਝ ਦੇ ਨਹੀਂ ਹੈਗਾ। ਆਹ ਵੇਖੋ ਲੇਵਾ ਚੰਗਾ ਸੋਹਣਾ। ਤੇ ਭਾਜੀ ਦੁੱਧ ਕਿੰਨਾ ਕੁ ਕਰ ਜੂਗੀ ਇਹ?
16-17 ਕਿਲੋ ਦੀ ਗਰੰਟੀ ਦਿੱਤੀ ਜੇ ਘਰ ਦੇ।
16-17 ਕਿਲੋ।
ਹਾਂਜੀ, ਘਰ ਤੋਂ
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਵੀਰ ਜੀ?
ਮੁੱਲ ਭਾਈ ਇਹਦਾ 1.20।
ਤੇ ਛੋੜ ਕਿੰਨੀ ਕਰ ਦੋਗੇ?
ਛੋੜ ਕਰ ਦਾਂਗੇ ਜਿੰਨੀ ਹੋਵੇ, 2000 ਛੱਡ ਦਾਂਗੇ ਜੀ।
ਠੀਕ, 2000 ਛੋੜ ਹੋ ਜੂਗੀ। ਬਾਕੀ ਵੇਖੋ ਜੀ ਵਜਨ ਪੂਰਾ ਵੱਡਾ ਵਾ, ਮੁੱਲ ਬਿਲਕੁਲ ਜਾਇਜ਼ ਕੀਤਾ ਜੀ, ਚੰਗੀ ਕੁਆਲਿਟੀ ਵਾਲਾ। ਇੱਕ ਲੈਣ ਆਇਆ ਕੋਈ ਭੈਣ ਭਰਾ, ਦੋ ਲੈ ਕੇ ਜਾਊਗਾ।
ਹਾਂਜੀ, ਆਹ ਝੋਟੀ, ਝੋਟੀ ਵੇਖੋ ਪੂਰੀ ਸ਼ੌਕੀਨ।
ਭਾਈ ਉੱਥੋਂ ਹੀ ਇਹਨੂੰ ਵਾਪਸ ਮੋੜ ਦਿਓ। ਝੋਟੀ ਵੇਖੋ, ਕਰੋ ਚੈੱਕ ਜੀ। ਇਹਦਾ ਸੂਆ ਭਾਜੀ ਕਿੰਨਵਾਂ?
ਸਿੰਘ ਦੇਖੋ, ਦੂਜਾ ਸੂਆ ਜੀ।
ਦੂਜਾ ਸੂਆ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ 5 ਦਿਨ ਹੋ ਗਏ।
5 ਦਿਨ। ਇੱਥੋਂ ਮੋੜ ਲਓ ਭਾਜੀ, ਆ ਜਾਓ ਵਾਪਸ।
ਬੱਚਾ ਕੀ ਇਹਦੇ ਮਗਰ?
ਕੱਟਾ।
ਕੱਟਾ ਮਗਰ ਹੈ ਜੀ। ਤੇ ਦੁੱਧ ਕਿੰਨਾ ਜੀ?
ਬੋਲੇ ਦੇ ਹੀ ਹੈ ਜੇ, ਬੋਲੇ ਦੇ ਹੀ ਕਿੰਨੇ ਮੱਝਾਂ ਹੁੰਦੀਆਂ।
ਅੱਛਾ, ਬੋਲੇ ਤੇ ਹੀ ਹੈ। ਕਿੰਨਾ ਬੋਲਾ ਕਿੰਨਾ ਵਾ?
ਬੋਲਾ 8 ਕਿਲੋ ਪੱਕਾ ਬੋਲਾ ਜੀ।
8 ਕਿਲੋ ਬੋਲਾ। ਝੋਟੀ ਸ਼ੌਕੀਨ ਆ ਪੂਰੀ, ਹਨਾ, ਸੋਹਣੀ ਆ ਜੀ।
ਸਿੰਘ ਬੜਾ।
ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਬਾਕੀ ਕੱਟਾ ਕਿਹੜਾ ਇਹਦਾ?
ਆਹ।
ਆਹ ਕੱਟਾ ਇਹਦਾ, ਹਨਾ?
ਹਾਂਜੀ। ਬੱਚਾ ਨਾੜੂ ਦੇ ਬੱਚਾ।
ਠੀਕ ਆ। ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਈ ਇਹਦਾ 1.18 ਕਰ ਦਾਂਗੇ ਜੀ, ਬਿਲਕੁਲ ਲੈਣ ਦੇਣ ਵਾਲਾ 1.18।
ਹਾਂਜੀ, ਇੱਧਰ ਨਾ ਆ ਜਾਓ, ਸਾਹਮਣੇ ਆ ਜਾਓ। 1.18 ਛੋੜ ਕਰ ਦਿਓ ਮੌਕੇ ਤੇ?
ਹਾਂਜੀ, 1.18। ਛੋਟ ਕਰ ਦਾਂਗੇ ਮੌਕੇ ਤੇ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ 12 ਕਿਲੋ ਤੋਂ ਨਹੀਂ ਭੱਜਦੀ ਇਹ।
ਠੀਕ ਆ।
ਹਾਂਜੀ।
ਬਾਕੀ ਚੰਗੀ ਆ, ਲਹੂ ਵਾਲੀ ਆ, ਝੋਟੀ ਸੋਹਣੀ ਆ ਜੀ। ਆਜੋ ਅਗਲੀ ਵੀ ਕੱਢ ਲਿਆਓ ਜੀ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਤੀਜਾ ਸੂਆ ਜੀ।
ਅੱਛਾ, ਤੀਜਾ ਸੂਆ।
ਨਹੀਂ ਕਰਦੀ ਭਰਾ ਨੂੰ ਵੇਖਣਾ ਇਹਨੇ।
ਸੂਈ ਨੂੰ ਇਹਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਹੋ ਗਏ 10 ਦਿਨ। ਇਹ ਥੱਲੇ 12 ਕਿਲੋ ਪੱਕਾ ਦੁੱਧ ਜੀ ਠੰਡਾ।
ਅੱਛਾ, 12 ਕਿਲੋ ਦੁੱਧ।
ਹਾਂਜੀ।
ਵੇਖੋ ਜੀ, ਇਹਦਾ ਵੀ ਕੱਦ ਵਜਨ ਚੰਗਾ ਸੋਹਣਾ, ਕੁਆਲਿਟੀ ਵੀ ਚੰਗੀ ਆ, ਥਣ ਇਹਦੇ ਵੀ ਚੰਗੇ ਲੱਗੇ ਆ ਜੀ। ਆਜੋ। ਮਗਰ ਬੱਚਾ ਕੀ ਹੈ ਜੀ ਇਹਦੇ?
ਕੱਟਾ, ਮਗਰ ਕੱਟਾ ਜੀ।
ਅੱਛਾ, ਕੱਟਾ ਇਹਦੇ ਮਗਰ ਵੀ।
ਹਾਂਜੀ। ਆਹ ਕੁੜੀ ਦਾ।
ਠੀਕ ਹੈ। ਨਾੜੂ ਦੇ ਹੀ ਇਹਦਾ ਬੱਚਾ ਵੀ?
ਨਹੀਂ ਨਹੀਂ, ਇਹਦਾ 10 ਦਿਨ ਹੋ ਗਏ।
ਇਹਨੂੰ 10 ਦਿਨ ਹੋ ਗਏ।
ਹੈਗਾ ਹੀ ਨਾੜੂ ਬੱਚਾ ਥੱਲੇ।
ਆਹ ਵਾ ਬੱਚਾ ਇਹਦਾ ਜੀ।
ਹਾਂਜੀ, ਹੈਗਾ ਨਾੜੂ, ਨਾੜੂ ਤੇ
ਠੀਕ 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 ਹੈ। ਤੇ ਦੱਸੋ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ 1.25 ਕਰ ਦਾਂਗੇ ਜੀ ਮੁੱਲ, ਬਿਲਕੁਲ ਲੈਣ ਦੇਣ ਵਾਲਾ।
1.25।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ 14 ਕਿਲੋ ਦੀ ਹੈਗਾ ਜੀ, ਹੁਣ ਆਪਾਂ ਪਰ 12 ਦੱਸਿਆ ਇਹਨੂੰ।
ਠੀਕ ਹੈ, 14 ਕਿਲੋ ਹੈਗਾ ਵਾ।
ਹੂੰ।
ਬਾਕੀ ਸੋਹਣੀ ਸੁਨੱਖੀ ਪੂਰੀ ਆ, ਲੇਵਾ ਲੂਆ ਚੰਗਾ ਸੋਹਣਾ ਵਾ। ਤਿੰਨੇ ਤਿੰਨੇ ਮੱਝਾਂ ਬਹੁਤ ਹੀ ਸੋਹਣੀਆਂ, ਚੰਗੀ ਕੁਆਲਿਟੀ ਵਾਲੀਆਂ ਜੀ। ਠੀਕ ਆ। ਤੇ ਹੋਰ ਜਿਹੜੀ ਅਗਲੀ ਤੋਕੜ ਗੱਭਣ ਆ ਗਈ?
ਹਾਂਜੀ, ਇੱਕ ਹੈਗੀ ਉਧਰ ਰਾਤ ਦੀ ਸੂਈ ਮੱਝ।
ਅੱਛਾ, ਇੱਕ ਹੋਰ ਹੈਗੀ ਤੋਕੜ ਗੱਭਣ, ਦਿਖਾ ਦਈਏ ਪਹਿਲਾਂ।
ਹਾਂਜੀ।
ਆ ਤੋਕੜ ਗੱਭਣ ਕਰੋ ਚੈੱਕ ਜੀ। ਇਹ ਵੀ ਵੱਡੇ ਕੱਦ ਦੀ ਮਾਲਕ ਹੈ। ਕਿੰਨੇ ਚਿਰ ਦੀ ਗੱਭਣ ਆ ਭਾਜੀ ਇਹ?
ਇਹਨੂੰ 5 ਮਹੀਨਿਆਂ ਦੀ ਗੱਭਣ ਜੀ।
ਅੱਛਾ, 5 ਮਹੀਨਿਆਂ ਦੀ ਗੱਭਣ ਆ।
ਹਾਂਜੀ, ਆਹ ਕੱਟਾ ਜੀ ਇਹਦਾ।
ਠੀਕ ਆ। ਕੱਟਾ ਵੀ ਆ ਕੰਮ ਕਰਦੇ
ਹਾਂਜੀ, ਉਹ ਪਰਲੇ ਬੰਨੇ ਪੱਦਾ ਕੱਟਾ।
ਆਹ ਜਿਹੜਾ ਖਾਂਡਿਆ ਪੱਠੇ, ਆਹ ਕੱਟਾ ਮਗਰ ਜੇ, ਵੇਖ ਲਓ ਜੀ।
ਹਾਂਜੀ, ਪਰਲਾ।
ਤੇ 5 ਮਹੀਨਿਆਂ ਦੀ ਗੱਭਣ, ਮਗਰ ਕੱਟਾ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦੇ ਥੱਲੇ ਹੈਗਾ 6 ਕਿਲੋ, ਪੱਕਾ 6 ਕਿਲੋ।
6 ਕਿਲੋ ਦੁੱਧ।
ਅਸੀਂ 8 ਕਿਲੋ, ਪਰ ਅਸੀਂ ਦੋ ਘਟਾ ਕੇ ਦੱਸਦੇ ਹਾਂ ਕਿ ਕਿਸੇ ਦੇ ਘਰ ਜਾ ਕੱਟੇ ਦੇ ਕੱਟੇ।
ਠੀਕ ਆ। ਮਿਲਦੀ ਕੱਟੇ ਨਾਲ ਕਿ ਟੀਕਾ ਲਵਾਉਂਦੀ ਆ ਜੀ?
ਨਹੀਂ ਨਹੀਂ ਨਹੀਂ, ਕੱਟੇ ਦੇ।
ਕੱਟੇ ਦੇ ਮਿਲਦੀ।
ਹਾਂਜੀ, ਕੱਟੇ ਦੇ।
ਖੋਲ ਲਿਆ ਵੀ ਰਾਜਾ ਬਾਹਰ, ਜਿਆਦੀ ਟੈਟ ਬੰਨਤੀ ਜਾਪਦੀ। ਤੇ ਭਾਜੀ ਚੈੱਕ ਪਾਸ ਹੈ ਨਾ ਤੁਹਾਡੀ?
ਹਾਂਜੀ ਹਾਂਜੀ, ਬਿਲਕੁਲ ਚੈੱਕ ਕਰਾ ਕੇ।
ਠੀਕ ਆ।
ਚੈੱਕ ਕੀਤੀ ਅਸੀਂ, ਕਰਾਈ ਚੈੱਕ।
ਬਾਕੀ ਵੱਡੀ ਆ ਝੋਟੀ, ਕਰੋ ਚੈੱਕ, ਸੋਹਣੀ ਸੁਨੱਖੀ, ਵੇਖੋ ਪਿੱਠ ਪੂਰਾ ਕਿੱਡਾ ਤਕੜਾ ਜੀ ਇਹਦਾ।
ਵੱਡੀ ਝੋਟੀ।
ਬਾਕੀ ਥਣ ਥੁਣ ਵੀ ਸੋਹਣੇ ਲੱਗੇ ਆ।
ਕੋਈ ਥਣ ਘੱਟ ਨਹੀਂ, ਕੋਈ ਵੱਧ ਨਹੀਂ।
ਠੀਕ ਆ ਵੀਰ ਜੀ, ਜਿਹੜੀ ਕੋਈ ਵਾਧ ਘਾਟ ਹੋਈ ਤੁਸੀਂ ਆਪ ਫੋਨ ਤੇ ਦੱਸ ਦਿਓ, ਜਿਹੜੀ ਗੱਲ ਪੁੱਛਣ ਵਾਲੀ ਰਹਿ ਗਈ ਨਾ। ਆਜੋ ਮੋੜ ਲਿਆਓ ਭਾਜੀ, ਆਜੋ।
ਆਹ ਕਰ ਲਓ ਤੁਸੀਂ।
ਕੱਢ ਦੋ।
ਠੀਕ ਆ।
ਹਾਂਜੀ।
ਇਹਦਾ ਮੁੱਲ ਦੱਸ ਦਈਏ ਜੇ।
ਇਹਦਾ 85,000 ਬਿਲਕੁਲ ਲੈਣ ਦੇਣ ਵਾਲਾ ਜੀ।
ਅੱਛਾ, ਹੁਣ 85,000।
ਹਾਂਜੀ, ਬਿਲਕੁਲ ਲੈਣ ਦੇਣਾ, ਕੱਟਾ ਵੀ ਨਾਲ ਹੀ।
ਕੱਟਾ ਵੀ ਨਾਲੇ ਦੇਣਾ ਵਾ। ਠੀਕ ਆ, ਮਾਣ ਤਾਣ ਹੋ ਜੂ ਮੌਕੇ ਤੇ।
ਮੌਕੇ ਤੇ ਕਰ ਦਾਂਗੇ ਜੋ ਹੋਊਗਾ ਜੀ।
ਗੱਬਣ ਕਿੰਨੇ ਚਿਰ ਦੀ ਆ?
5 ਮਹੀਨਿਆਂ ਦੀ ਪੱਕੀ ਗੱਭਣ ਹੈ।
ਚੈੱਕ ਪਾਸ ਆ ਤੁਹਾਡੀ।
ਚੈੱਕ ਪਾਸ।
ਠੀਕ ਆ, ਸਹੀ ਆ।
ਹਾਂਜੀ।
ਤੇ ਦੁੱਧ 5 ਕਿਲੋ ਕਿ 6 ਕਿਲੋ?
6 ਕਿਲੋ ਹੋਊਗਾ।
ਠੀਕ ਆ, ਬਾਕੀ ਚੰਗੀ ਕੁਆਲਿਟੀ ਵਾਲੀ ਆ ਝੋਟੀ, ਵੇਖ ਲਓ ਜੀ, ਬਰੀਕੀਆਂ ਝੋਟੀ ਦੀਆਂ ਵੇਖ ਲਓ, ਪੂਰੀ ਵੱਡੀ ਆ ਝੋਟੀ।
ਵੱਡੀ ਝੋਟੀ।
ਮਗਰ ਇਹਦੇ ਕੱਟਾ ਜੇ, ਤੋਕੜ ਗੱਬਣ ਆ ਜੀ। ਆ ਕੇ ਆਪਣੀ ਤਸੱਲੀ ਕਰ ਲਿਓ ਜੀ, ਤੁਹਾਡਾ ਫਰਜ਼ ਬਣਦਾ ਜੀ। ਅਗਲੀ ਕਿਹੜੀ ਆ ਭਾਜੀ?
ਅਗਲੀ ਭਾਈ ਆ ਜੀ, ਆਹ ਪੂਰੀ ਸ਼ੌਕੀਨ ਝੋਟੀ ਜੀ।
ਆਹ ਝੋਟੀ, ਇਹ ਕਿੰਨੇ ਚਿਰ ਦੀ ਗੱਬਣ ਆ?
ਹਾਂਜੀ। ਇਹ 6 ਮਹੀਨਿਆਂ ਦੀ ਜੀ।
ਅੱਛਾ, ਇਹ ਵੀ 6 ਮਹੀਨਿਆਂ ਦੀ ਗੱਬਣ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹ ਥੱਲੇ 8 ਕਿਲੋ ਦੁੱਧ ਹੈਗਾ ਜੀ।
8 ਕਿਲੋ ਦੁੱਧ, 6 ਮਹੀਨਿਆਂ ਦੀ ਗੱਭਣ।
ਲਾਲ ਵਧੀਆ।
ਕਰੋ ਚੈੱਕ ਜੀ, ਬਾਕੀ ਕੱਦ ਕਾਠ ਇਹਦਾ ਪੂਰਾ ਵੱਡਾ ਵਾ।
ਸਿੰਘ ਵਿਖਾਓ ਇਹਨਾਂ ਦਾ।
ਹਾਂਜੀ, ਸਿੰਗ ਵੀ ਸੋਹਣਾ। ਬੱਚਾ ਹੈਗਾ ਭਾਜੀ ਇਹਦਾ?
ਨਹੀਂ, ਇਹਦਾ ਬੱਚਾ ਨਹੀਂ, ਟੀਕੇ ਦੀ ਪਈ ਜੀ।
ਅੱਛਾ, ਇਹ ਟੀਕੇ ਤੇ ਮਿਲਦੀ ਆ।
ਹਾਂਜੀ।
ਆਹ ਵੇਖੋ, ਸਿੰਗ ਨਿੱਕਾ ਲੱਗਾ ਇਹਨੂੰ, ਸੋਹਣਾ ਸਿੰਗ ਵਾ, ਫੇਸ ਕੁਆਲਿਟੀ ਵੀ ਚੰਗੀ, ਕੱਦ ਕਾਠ ਇਹਦਾ ਵੀ ਚੰਗਾ ਵਾ। ਕੋਈ ਵੀ ਭੈਣ ਭਰਾ ਇੱਕ ਲੈਣ ਆਇਆ, ਦੋ ਦੋ ਲੈ ਕੇ ਜਾਊਗਾ। ਜਦੋਂ ਲਾਗੇ ਆ ਗਿਆ ਪਸੰਦ ਸਾਰੇ ਪਸ਼ੂ ਆਉਣਗੇ ਜ਼ਰੂਰ ਜੀ। ਕਰੋ ਚੈੱਕ ਜੀ, ਥਣ ਇਹਦਾ ਵੀ ਸੋਹਣਾ ਲੱਗਾ ਜੀ। ਕਿੰਨਾ ਕਰਨਾ ਵੀਰ ਜੀ ਇਹਦਾ ਮੁੱਲ?
ਇਹਦਾ ਭਾਈ ਬਿਲਕੁਲ ਹੀ 85,000 ਲੈਣ ਦੇਣ ਵਾਲਾ ਜੀ, ਕੋਈ ਛੋਟ ਨਹੀਂ ਕੋਈ।
ਠੀਕ ਹੈ, ਥੋੜਾ ਬਹੁਤਾ ਕਰ ਦਿਓ ਮਾਣ ਤਾਣ।
ਹਾਂਜੀ। ਚਲੋ ਕਰ ਦਾਂਗੇ ਤੁਹਾਡੀ ਹੈ।
ਠੀਕ ਆ।
ਹਾਂਜੀ।
ਤੇ ਕਰਨੀ ਉਹ ਹੈਗੀ ਹੋਰ ਕੋਈ ਹੋਰ?
ਨਹੀਂ, ਉਹ ਬੋਲੇ ਵਾਲੀ ਜੀ ਉੱਧਰ ਹੁਣ।
ਬੋਲੇ ਵਾਲੀ ਦਿਖਾ ਦੀ, ਆ ਜਾਓ। ਠੀਕ ਆ, ਤਾਜੀ ਸੂਈ ਆ, ਰਾਤ ਦੀ ਸੂਈ ਕਿ?
ਹਾਂਜੀ, ਰਾਤੀ ਸੂਈ ਹੈ।
ਠੀਕ ਹੈ, ਤੇ ਜੇਰ ਜੂਰ ਪਾਤੀ ਨੇ?
ਸਾਰਾ ਕੁਝ ਓਕੇ ਹੋ ਗਿਆ ਭਾਈ।
ਤੇ ਕਿੰਨਾ ਕੁ ਹੋਊਗਾ ਬੋਲਾ ਇਹਦੇ ਕੋਲ ਜੀ?
ਬੋਲਾ ਇਹਦੇ ਸਵੇਰੇ ਚੋਇਆ ਜੇ 4 ਕਿਲੋ।
ਠੀਕ ਆ, ਤੇ ਸੂਆ ਇਹਦਾ ਕਿੰਨਵਾਂ ਹੋਊਗਾ?
ਦੂਜਾ ਇਹ ਤੀਜਾ ਹੋਏਗਾ ਜੀ।
ਠੀਕ ਆ, ਆਪਣੀ ਸਮਝ ਕਰੇ ਜੀ, ਜਿੰਨਾ ਵੀ ਅੱਗੇ ਨੂੰ ਲੱਗਦਾ ਆਪਣੀ ਸਮਝ ਨਾਲ ਲੈ ਲੇ ਹਨਾ।
ਹਾਂਜੀ। ਹਾਂਜੀ।
ਬਾਕੀ ਲੇਵਾ ਚੰਗਾ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ, ਕੁਆਲਿਟੀ ਚੰਗੀ ਹੈ ਜੀ। ਕਰੋ ਚੈੱਕ। ਆ ਜਾਓ, ਮੋੜ ਲਓ, ਜਾਣ ਦਿਓ, ਲੈ ਜਾਓ ਜੀ। ਤੇ ਭਾਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਇਹ ਭਾਈ 14 ਕਿਲੋ, 14 ਕਿਲੋ ਘਰਦਿਆਂ ਨੇ ਕਿਹਾ ਸੀ, ਗਰੰਟੀ, ਅਸੀਂ ਪਿਛਲਾ ਸੂਆ ਚੋਇਆ।
14 ਕਿਲੋ। ਬੱਚਾ ਕੀ ਮਗਰ ਇਹਦੇ?
ਬੱਚਾ ਮਗਰ ਕੱਟੀ ਹੈ, ਕੱਟੀ ਕੱਟੀ।
ਕੱਟੀ, ਠੀਕ ਹੈ ਜੀ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਇਹਦਾ 86,000 ਬਿਲਕੁਲ ਜਾਇਜ਼ ਲੈਣਾ।
86,000 ਮੁੱਲ ਕਰਨਾ ਇਹਦਾ। ਬਾਕੀ ਥਣਾਂ ਥੁਣਾ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਨਹੀਂ, ਕੋਈ ਬਾਤ ਘੱਟ ਨਹੀਂ, ਘਰ ਤੇ ਲਈ ਹੈ ਜੀ।
ਠੀਕ ਹੈ। ਆਹ ਬੱਚਾ ਜੀ, ਕੱਟੀ ਆ ਮਗਰ?
ਹਾਂਜੀ, ਕੱਟੀ।
ਕੱਟੀ ਮਗਰ ਜੀ। ਬਾਕੀ ਡਬਲ ਫਾਇਦਾ, ਸੋਹਣੀ ਸੁਨੱਖੀ ਪੂਰੀ ਆ ਜੀ।
ਹਾਂਜੀ।
ਹੈਗਾ ਹੋਰ ਮਾਲਕ ਨਹੀਂ?
ਨਹੀਂ।
ਠੀਕ ਹੈ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਕਿਹੜੀ?
ਠੀਕ ਆ, ਸਹੀ ਆ।
ਹਾਂਜੀ।
ਤੇ ਲਾ ਲਿਓ ਵੀਰ ਨੂੰ ਫੋਨ। ਤੇ ਪਸ਼ੂ ਸਾਰੇ ਹੀ ਸੋਹਣੇ ਆ, ਸੂਏ ਸਵਾਏ ਹੈਗੇ ਆ, ਚੰਗੀ ਕੁਆਲਿਟੀ ਦੇ ਆ ਜੀ। ਸੋਹਣੀਆਂ ਸਾਰੀਆਂ ਮੱਝਾਂ ਜਿੰਨੀਆਂ ਵੀ ਆ, ਤੋਕੜਾਂ ਗੱਬਣਾਂ ਵੀ ਆਪਾਂ ਦਿਖਾਤੀਆਂ ਤੇ ਸੂਈਆਂ ਸਵਾਈਆਂ ਦੋ ਟਾਈਮ ਚੋ ਲਿਓ, ਤੋਕੜ ਗੱਬਣ ਨੂੰ ਚੈੱਕ ਪਾਸ ਕਰਾ ਲਿਓ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।